ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਤਖਤੂ ਚੱਕ ਵਿਖੇ ਇੱਕ ਵਿਅਕਤੀ ਦਾ ਭੇਤ ਭਰੇ ਹਾਲਾਤਾਂ ਦੇ ਵਿੱਚ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਮਹਿੰਗਾ ਸਿੰਘ ਪੁੱਤਰ ਤੀਜਾ ਸਿੰਘ ਵਾਸੀ ਪਿੰਡ ਤਖਤੂ ਚੱਕ ਵਜੋਂ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮਹਿੰਗਾ ਸਿੰਘ ਰਾਤ ਨੂੰ ਸਾਢੇ ਅੱਠ ਵਜੇ ਕਿਸੇ ਨੇ ਫੋਨ ਕਰਕੇ ਬੁਲਾਇਆ ਸੀ ਅਤੇ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਬਾਅਦ ਦੇ ਵਿੱਚ ਕਤਲ ਕਰ ਦਿੱਤਾ। ਪਰਿਵਾਰ ਨੇ ਦੱਸਿਆ ਕਿ ਉਹਨਾਂ ਨੂੰ ਸ਼ੱਕ ਹੈ ਕਿ ਮਹਿੰਗਾ ਸਿੰਘ ਨੂੰ ਗੋਲੀ ਵੀ ਲੱਗੀ ਹੈ। ਮ੍ਰਿਤਕ ਵਿਅਕਤੀ ਦੇ ਘਰ ਦੇ ਨਜ਼ਦੀਕ ਪੈਂਦੇ ਰਵੇਲ ਸਿੰਘ ਦੇ ਘਰ ਦੇ ਉੱਤੇ ਵੀ ਕੁਝ ਲੋਕਾਂ ਦੇ ਵੱਲੋਂ ਉਸ ਰਾਤ ਗੋਲੀਆਂ ਚਲਾਈਆਂ ਗਈਆਂ, ਜੋ ਉਹਨਾਂ ਦੇ ਗੇਟ ਦੇ ਵਿੱਚ ਜਾ ਵੱਜੀਆਂ। ਰਵੇਲ ਸਿੰਘ ਦੀ ਪਤਨੀ ਕੁਲਵਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਦਾ ਗੁਆਂਢੀਆਂ ਦੇ ਨਾਲ ਜ਼ਮੀਨ ਦਾ ਝਗੜਾ ਚੱਲਦਾ ਹੈ ਅਤੇ ਉਹਨਾਂ ਦਾ ਪਤੀ ਜੇਲ੍ਹ ਦੇ ਵਿੱਚ ਬੰਦ ਹੈ। ਜਿਹੜੇ ਵਿਅਕਤੀ ਦਾ ਅੱਜ ਕਤਲ ਹੋਇਆ ਹੈ, ਉਹ ਉਹਨਾਂ ਦੇ ਨਾਲ ਕੰਮਕਾਜ ਦੇ ਵਿੱਚ ਮਦਦ ਕਰਵਾਉਂਦਾ ਸੀ। ਕੁਲਵਿੰਦਰ ਕੌਰ ਨੇ ਵੀ ਕਿਹਾ ਕਿ ਉਸ ਨੂੰ ਧਮਕੀਆਂ ਵੀ ਮਿਲ ਰਹੀਆਂ ਸਨ। ਉਹਨਾਂ ਨੂੰ ਪੂਰਾ ਯਕੀਨ ਹੈ ਕਿ ਮਹਿੰਗਾ ਸਿੰਘ ਦਾ ਕਤਲ ਵੀ ਉਹਨਾਂ ਵਿਅਕਤੀਆਂ ਦੇ ਵੱਲੋਂ ਹੀ ਕੀਤਾ ਗਿਆ ਹੈ, ਜਿਨ੍ਹਾਂ ਦੇ ਨਾਲ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲ ਰਿਹਾ ਹੈ।
ਸਾਡੀ ਤੇ ਭਾਜੀ ਉੱਦਾਂ ਕੋਈ ਪਤਾ ਨਹੀਂ ਤੇ ਕਿਸ ਤਰ੍ਹਾਂ ਹੋਈ ਹੈ ਵਾਰਦਾਤ, ਵੀ ਗੋਲੀਆਂ ਆਏ ਆ ਤੇ ਮਾਰ ਗਏ ਆ। ਸਾਨੂੰ ਖੜਾਕ ਸੁਣਿਆ ਵਾ ਇਹਦਾ ਫਾਇਬਰ ਦਾ ਵੀ ਤੇ ਗੋਲੀਆਂ ਦਾ ਵੀ, ਤੇ ਇੱਟੇ ਵੀ ਇੱਟਾਂ ਵੀ ਚਲਾਈਆਂ ਸਾਡੇ ਘਰ ਨੂੰ। ਹੋਰ ਸਾਡੀ ਕਿਸੇ ਨਾਲ ਵਾਰਦਾਤ ਨਹੀਂ, ਸਾਡੀ ਆ ਲੜਾਈ ਹੋਈ ਆ ਪੈਲੀ ਝਗੜੇ ਤੋਂ, ਤੇ ਝੂਠੇ ਪਰਚੇ ਸਾਡੇ ਨਾਂ ਬਣਾ ਦਿੱਤੇ ਆ। ਮੇਰੇ ਘਰ ਵਾਲੇ ਦੀ ਬਣਾਇਆ ਵਾ ਤਿੰਨ ਸੌ ਸੱਤ ਬਣਾਈ ਆ, ਛੱਬੀ ਬਣਾਈ ਮੁੰਡੇ ਤੇ, ਉਹ ਜੇਲ੍ਹ 'ਚ ਵਾ। ਤੇ ਮਗਰੋਂ ਬੀਬੀਆਂ ਨੂੰ ਵੀ ਧਮਕੀਆਂ ਦਿੰਦੇ ਆ ਬੂਹੇ ਗਾੜੀ ਖਲੋ ਖਲੋ ਕੇ, ਤੇ ਅਸੀਂ ਬੱਤੀਆਂ ਬੰਦ ਕਰਕੇ ਤੇ ਅੰਦਰ ਵੜ ਕੇ ਪੈ ਗਈਆਂ ਲੰਮੀਆਂ। ਤੇ ਉਹ ਉਹ ਜਿਹੜਾ ਭਾਈ ਮਾਰਿਆ ਗਿਆ ਵਾ ਮਹਿੰਗਾ ਸਿੰਘ, ਉਹ ਸਾਡੇ ਪੱਠੇ ਪਾਉਂਦਾ ਸੀ ਪਹਿਲਾਂ, ਪੱਠੇ ਪਾਉਂਦਾ ਸੀ, ਉਹਨੂੰ ਵੀ ਆਂਹਦੇ ਹੁੰਦੇ ਸੀ ਤੂੰ ਕਿਉਂ ਪੱਠੇ ਪਾਉਂਦਾ। ਹੋਰ ਵੀ ਇੱਥੋਂ ਮੁੰਡੇ ਆਉਂਦੇ ਸੀ ਪੱਠੇ ਪਾਉਣ, ਤੇ ਉਹਨਾਂ ਨੂੰ ਵੀ ਆਂਹਦੇ ਹੁੰਦੇ ਸੀ ਤੁਸੀਂ ਕਿਉਂ ਪੱਠੇ ਪਾਉਂਦੇ ਜੋ ਇਹਨਾਂ ਦੇ, ਤੁਹਾਨੂੰ ਅਸੀਂ ਫੜਾ ਦੇਣਾ ਵਾ। ਤੇ ਉਹ ਵਿਚਾਰੇ ਹਟ ਗਏ, ਤੇ ਇਹ ਪਾਉਂਦਾ ਰਿਹਾ, ਇਹ ਵੀ ਹਟ ਗਿਆ ਮੁੜ ਕੇ। ਤੇ ਧਮਕੀਆਂ ਦਿੰਦੇ ਸੀ ਮੁੜ ਕੇ ਇਹਨੂੰ ਵੀ ਵੇਖੀ ਤੈਨੂੰ ਮਾਰ ਦੇਣਾ, ਇੱਕ ਨੂੰ ਤੇ ਜੇਲ੍ਹ 'ਚ ਘਲਾ ਦਿੱਤਾ ਵਾ ਤੇ ਤੈਨੂੰ ਮਾਰ ਦੇਣਾ। ਤੇ ਉਹ ਕੰਮ ਵਿਚਾਰੇ ਨਾਲ ਕਰਤਾ, ਉਹਨੂੰ ਨੇ ਮਾਰਤਾ ਤੇ ਮੁੜ ਕੇ ਸਾਡੇ ਗੋਲੀਆਂ ਮਾਰ ਗਏ ਆ। ਸਾਨੂੰ ਡਰ ਲੱਗਦਾ ਸਾਡੇ ਤੇ ਫਿਰ ਇਹਨਾਂ ਨਾਲ ਹੀ ਲੜਾਈ ਝਗੜਾ ਸਾਡੇ ਇਹੋ ਹੀ ਸਭ ਕੁਝ ਵਾ।
ਕੀ ਮੰਗ ਕਰਦੇ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਕੋਲੋਂ, Punjab ਸਰਕਾਰ?
ਅਸੀਂ ਆਨੇ ਵੀ ਸਾਡੀ ਸਾਡੀ ਸੁਣਾਈ ਹੋਵੇ, ਵੀ ਸਾਡਾ ਫਿਰ ਇਸ ਤਰ੍ਹਾਂ ਗਾਂਹ ਲੜਾਈ ਝਗੜਾ ਵੱਧਣਾ ਹੀ ਆ, ਘਟਣਾ ਥੋੜ੍ਹਾ ਵਾ।
ਤੇ ਗੱਲਬਾਤ ਪਤਾ ਨਹੀਂ ਇੱਥੋਂ ਘਰੋਂ ਗਿਆ ਵਾ, ਘਰੋਂ ਗਿਆ ਉਹਦੇ ਅਸੀਂ ਗਏ ਆ ਤੇ ਮਰਡਰ ਹੋਇਆ, ਕੋਈ ਚੁੱਕ ਲਿਆਏ ਆ ਤੇ ਸੱਟਾਂ ਲੱਗੀਆਂ ਤੇ ਗੋਲੀ ਵੱਜੀ ਆ ਤੇ
ਤੇ ਪੁਲਿਸ ਆਈ ਮੌਕੇ ਤੇ?
ਮੌਕੇ 'ਤੇ ਪੁਲਿਸ ਆਈ ਸੀ,
ਤੇ ਕਰਨ ਡਈ ਕਾਰਵਾਈ ਆਪਣੀ?
ਕਾਰਵਾਈ ਕਰਨ ਡਈ ਆ।
ਤੇ ਕੀ ਮੰਗ ਕੀ ਕਰਦੇ ਕਰਦੇ ਤੁਸੀਂ ਪ- ਪੁਲਿਸ ਪ੍ਰਸ਼ਾਸਨ ਕੋਲੋਂ, Punjab ਸਰਕਾਰ ਕੋਲੋਂ ਕੀ ਮੰਗ ਕਰਦੇ ਜੀ?
ਮੰਗ ਕੀ ਸਾਡਾ ਵੀ ਆ ਬੰਦ ਪਾ ਹੋਣਾ ਚਾਹੀਦਾ ਵੀ ਇਹ ਮਾਰਿਆ ਕਿਉਂ ਗਿਆ, ਨਜਾਇਜ਼ ਕਿਉਂ ਕੰਮ ਹੋਇਆ ਸਾਡੇ ਨਾਲ, ਗਰੀਬਾਂ ਨਾਲ ਕਿਉਂ ਧੱਕਾ ਹੋਇਆ ਸਾਡੇ ਨਾਲ।
ਕੀ ਨਾਮ ਬਜ਼ੁਰਗੋ ਤੁਹਾਡਾ?
ਸਰਵਣ ਸਿੰਘ ਜੀ।
ਜਿਹਨਾਂ ਦਾ ਕਤਲ ਹੋਇਆ, ਕੀ ਲੱਗਦੇ ਤੁਹਾਡੇ?
ਭਾਣਜਾ।
ਕੀ ਗੱਲਬਾਤ ਹੋਈ ਆ, ਕਿੱਦਾਂ ਹੋਇਆ ਕਤਲ ਇਹਨਾਂ ਦਾ?
ਗੱਲਬਾਤ ਟਕਾਲੀ ਚਲੇ ਗਿਆ ਵਾ ਅਤੇ ਮੁੜ ਕੇ ਫੋਨ ਫਾਨ ਲਾਉਂਦੇ ਰਹੇ ਹਾਂ, ਫੋਨ ਲੱਗਦਾ ਨਹੀਂ ਸੀ। ਇੱਕ ਹੀ ਵਾਰ ਫੋਨ ਲੱਗਾ ਵਾ, ਉਹ ਕਿਤੇ ਅਫਸਰ ਕਿਤੇ ਅਫਸਰਾਂ ਨੇ ਕਿਤੇ ਵੇਖੀ ਆ, ਉਹਨਾਂ ਨੇ ਚੁੱਕ ਚੱਕ ਕੇ ਅਤੇ ਗੱਡੀ 'ਚ ਪਾਇਆ। ਕਿਰਚਾਂ ਕੁਰਚਾਂ ਵੱਜੀਆਂ, ਗੋਲੀ ਵੀ ਲੱਗੀ।
ਅੱਛਾ, ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਉੱਥੇ ਹੋਇਆ ਜੀ।
ਤੇ ਕੀ ਕੀ ਮੰਗ ਕਰਦੇ ਜੀ ਹੁਣ ਪੁਲਿਸ ਪ੍ਰਸ਼ਾਸਨ ਕੋਲੋਂ, Punjab ਸਰਕਾਰ ਕੋਲੋਂ ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਹੈ ਜੀ, ਸਾਨੂੰ ਸਬੂਤ ਹੋਣਾ ਚਾਹੀਦਾ ਵਾ ਅਤੇ ਬੰਦਾ ਫੜਨਾ ਚਾਹੀਦਾ ਵਾ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਬਲਦੇਵ ਸਿੰਘ।
ਜਿਹਨਾਂ ਦਾ ਮਰਡਰ ਹੋਇਆ ਮਹਿੰਗਾ ਸਿੰਘ ਦਾ, ਕੀ ਲੱਗਦੇ ਤੁਹਾਡੇ?
ਸਾਡੇ ਭਰਾ ਲੱਗਦੇ।
ਕੀ ਗੱਲਬਾਤ ਹੋਈ ਆ?
ਘਰੋਂ ਸੱਦਿਆ ਫੋਨ ਕਰਕੇ ਤੇ ਸੱਦ ਕੇ ਇਹਨਾਂ ਖੜਿਆ ਵਾ, ਮੁੜ ਕੇ ਬਾਅਦ ਚ ਉਹਦਾ ਫੋਨ ਨਹੀਂ ਲੱਗਦਾ ਕੋਈ ਰਿਹਾ, ਬਾਅਦ ਚ ਗੋਲੀ ਲੱਗੀ ਆ।
ਪਰਿਵਾਰ ਨੂੰ ਕਿੱਦਾਂ ਪਤਾ ਲੱਗਾ ਵੀ ਕਤਲ ਹੋ ਗਿਆ ਉਹਨਾਂ ਦਾ?
ਹਾਂਜੀ, ਸਾਨੂੰ ਫੋ ਫੋਨ ਉੱਥੋਂ ਆਇਆ।
ਪਰ ਫੋਨ ਆਇਆ, ਪੁਲਿਸ ਆਈ ਸੀ ਮੌਕੇ ਤੇ?
ਹਾਂਜੀ। ਹਾਂਜੀ।
ਐਸਐਚਓ ਥਾਣਾ ਵੈਰੋਵਾਲ ਉਪਕਾਰ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਰਾਤ ਨੂੰ ਫੋਨ ਆਇਆ ਸੀ ਕਿ ਤਖਤੂ ਚੱਕ ਵਿਖੇ ਕਿਸੇ ਵਿਅਕਤੀ ਦਾ ਐਕਸੀਡੈਂਟ ਹੋਇਆ ਹੈ। ਉਹਨਾਂ ਦੀ ਟੀਮ ਨੇ ਤੁਰੰਤ ਮੌਕੇ ਤੇ ਜਾ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਤੇ ਹੁਣ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਅਤੇ ਪੋਸਟਮਾਰਟਮ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ ਜੀ, ਰਾਤੀ ਸਾਢੇ ਅੱਠ ਨੌ ਵਜੇ ਸਾਨੂੰ ਮੈਸੇਜ ਆਇਆ ਵੀ ਐਕਸੀਡੈਂਟ ਹੋਇਆ ਵਾ ਤੇ ਬੰਦੇ ਦੀ ਉੱਥੇ ਡੈੱਡ ਬੋਡੀ ਪਈ ਆ। ਉਹਨੂੰ ਚੈੱਕਅਪ ਕਰਕੇ ਹਸਪੀਟਲ ਖੜਿਆ ਗਿਆ ਤੇ ਪਤਾ ਲੱਗਾ ਵੀ ਡੈਥ ਹੋ ਹੋ ਚੁੱਕੀ ਆ। ਹੁਣ ਉਹ ਤੱਥਾਂ ਦੇ ਆਧਾਰ ਤੇ ਤਫਤੀਸ਼ ਕੰਮ ਤਾਂ ਪੁਲਿਸ ਕੰਮ ਕਰ ਰਹੀ ਆ। ਪੋਸਟਮਾਰਟਮ ਵਾਸਤੇ ਡੈੱਡ ਬੋਡੀ ਭੇਜੀ ਗਈ ਆ। ਜੋ ਵੀ ਤੱਥ ਸਾਹਮਣੇ ਆਏ ਤਾਂ ਉਹ ਹੀ ਵਕੂਆ ਕੰਮ ਕੀਤਾ ਜਾਊਗਾ। ਉਹ ਸੱਟਾਂ ਤੋਂ ਪਤਾ ਲੱਗੂਗਾ ਨਾ ਵੀ ਸੱਟਾਂ, ਜੇ ਸੱਟਾਂ ਲੱਗੀਆਂ ਤੇ ਫਿਰ ਮਰਡਰ ਹੋਇਆ, ਜੇ ਐਕਸੀਡੈਂਟ ਦਾ ਡ- ਡਿੱਗ ਕੇ ਡੈਥ ਹੋਈ ਆ ਤਾਂ ਫਿਰ ਐਕਸੀਡੈਂਟ ਹੋਇਆ। ਇਹ ਇਹ ਤਫਤੀਸ਼ ਕੀਤਿਆਂ ਬਾਅਦ 'ਚ ਪਤਾ ਲੱਗੂਗਾ।
ਇੱਕ ਹੋਰ ਸਰ।
ਨਹੀਂ, ਉਧਰ ਨਹੀਂ ਜਾਇਆ ਗਿਆ, ਪੋਸਟਮਾਰਟਮ ਵਾਸਤੇ ਟੀਮ ਭੇਜੀ ਆ ਤੇ ਉਹ ਮੌਕਾ ਵੇਖ ਕੇ ਪਤਾ ਕਰਦੇ ਕੀ ਮਾਹੌਲ ਆ।
SMZ news ਦੇ ਲਈ ਸ਼੍ਰੀ ਖਡੂਰ ਸਾਹਿਬ ਤੋਂ ਮਾਨ ਸਿੰਘ ਦੀ ਰਿਪੋਰਟ।